Tum chandan ham irand bapure sang tumare baasa !! Neech rukh te ooch bhai hae gandh sugandh nivaasa !! Madhou satsangat sarn tumhari ham augan tumh upkari !! Rahaao! Tum makhtool suped sapeeal ham bapure jas kira !! Satsangat mil rahiae Madhou jaise madhup makhira !! Jaati ochha paati ochha ochha janam hamara !! Raja Ram ki sev na keeni keh Ravidas ਚਮਾਰਾ !!
ਧੰਨ ਧੰਨ ਜਗਤ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਜੋ ਚੰਦਨ ਦੀ ਨਿਆਈ ਹੈ, ਉਹਦੀ ਸੰਗਤ ਕਰਕੇ ਸ੍ਰੇਸ਼ਟ ਬਣ ਕੇ ਔਰ ਸਤ ਦੀ ਸੰਗਤ ਵਿੱਚ ਮਧੂ ਦੀ ਮੱਖੀਆਂ ਦੀ ਤਰ੍ਹਾਂ ਮਿਲ ਕੇ ਰਹਿ ਕੇ ਆਪਣਾ ਅਮੋਲਕ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
Tum chandan ham irand bapure sang tumare baasa !! Neech rukh te ooch bhai hae gandh sugandh nivaasa !!
ਹੇ ਪ੍ਰਭੂ ਜੀ, ਆਪ ਚੰਦਨ ਦੀ ਨਿਆਈ ਸ੍ਰੇਸ਼ਟ ਹੋ। ਅਸੀਂ ਸੰਸਾਰੀ ਜੀਵ ਵਿਕਾਰਾਂ ਕਾਰਨ, ਔਗੁਣਾਂ ਕਾਰਨ ਅਰਿੰਡ ਦੇ ਦਰਖਤ ਵਾਂਗੂ ਨਿਕੰਮੇ ਹਾਂ। ਜਿਵੇਂ ਚੰਦਨ ਦੇ ਪਾਸ ਅਰਿੰਡ ਦਾ ਦਰਖਤ ਰਹਿੰਦਾ ਹੈ, ਨਿਮਰਤਾ ਧਾਰਨ ਕਰਦਾ ਹੈ, ਉਸ ਵਿੱਚੋਂ ਚੰਦਨ ਵਰਗੀ ਸੁਗੰਧੀ ਆਉਣ ਲੱਗ ਪੈਂਦੀ ਹੈ। ਉਹ ਅਰਿੰਡ ਨੀਚ ਰੁੱਖ ਤੋਂ ਉੱਚਾ ਰੁੱਖ ਚੰਦਨ ਸਮਾਨ ਬਣ ਜਾਂਦਾ ਹੈ ਔਰ ਉਹਦੀ ਸਾਰੀ ਸੁਗੰਧ ਅਰਿੰਡ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਭਾਵ ਚੰਦਨ ਵਰਗੀ ਸੁਗੰਧੀ ਅਰਿੰਡ ਚੋਂ ਆਉਣ ਲੱਗ ਪੈਂਦੀ ਹੈ। ਇਸੇ ਪ੍ਰਕਾਰ ਪ੍ਰਭੂ ਜੀ ਆਪ ਚੰਦਨ ਦੀ ਨਿਆਈ ਹੋ। ਅਸੀਂ ਔਗੁਣਾਂ ਨਾਲ ਭਰੇ ਹੋਏ ਨਿਕੰਮੇ ਅਰਿੰਡ ਵਾਂਗ ਹਾਂ, ਪਰ ਜਦੋਂ ਆਪ ਦੀ ਸੰਗਤ ਪ੍ਰਾਪਤ ਹੋਈ, ਆਪ ਦੀ ਕਿਰਪਾ ਨਾਲ ਆਪ ਦੀ ਨਾਮ ਰੂਪੀ ਸੁਗੰਧੀ ਸਾਡੇ ਚ ਆਉਣ ਲੱਗ ਪਈ, ਅਸੀਂ ਵੀ ਨੀਚ ਰੁੱਖ ਤੋਂ ਅਰਿੰਡ ਦੇ ਵਾਂਗ ਚੰਦਨ ਦਾ ਰੂਪ ਹੋ ਗਏ। ਭਾਵ ਅਸੀਂ ਵੀ ਆਪ ਦਾ ਨਾਮ ਜਪ ਕੇ ਆਪ ਦਾ ਰੂਪ ਹੋ ਗਏ। ਆਪ ਦੇ ਨਾਮ ਰੂਪੀ ਸੁਗੰਧੀ ਸਾਡੇ ਚ ਆਉਣ ਲੱਗ ਪਈ। ਚੰਦਨ ਦੇ ਪਾਸ ਅਰਿੰਡ ਹੈ, ਪਰ ਚੰਦਨ ਦੀ ਸੁਗੰਧੀ ਓਨਾ ਚਿਰ ਅਰਿੰਡ ਵਿੱਚ ਪ੍ਰਵੇਸ਼ ਨਹੀਂ ਕਰਦੀ ਜਦ ਤੱਕ ਮਾਧਿਅਮ ਨਾ ਹੋਵੇ। ਮਾਧਿਅਮ ਕੀ ਹੈ? ਹਵਾ। ਇਸ ਪ੍ਰਕਾਰ ਪਰਮਾਤਮਾ ਚੰਦਨ ਰੂਪ ਹੈ, ਜੀਵ ਅਰਿੰਡ ਰੂਪ ਹੈ ਔਰ ਮਾਧਿਅਮ ਜੋ ਹਨ ਉਹ ਸੰਤ ਹਨ, ਜੋ ਪਰਮਾਤਮਾ ਰੂਪੀ ਚੰਦਨ ਨਾਲ ਮਿਲਾਉਂਦੇ ਹਨ। ਇਸ ਕਰਕੇ ਜੀਵ ਪਰਮਾਤਮਾ ਨਾਮ ਜਪ ਕੇ ਪਰਮਾਤਮਾ ਰੂਪ ਹੋ ਜਾਂਦਾ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਕਬੀਰ ਚੰਦਨ ਕਾ ਬਿਰਵਾ ਭਲਾ, ਪੇੜਿਓ ਟਾਕ ਪਲਾਸ, ਓਇ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਭਾਵ ਟਾਕ ਪਲਾਸ ਚੰਦਨ ਦੇ ਪਾਸ ਰਹਿ ਕੇ ਚੰਦਨ ਵਰਗਾ ਹੋ ਜਾਂਦਾ ਹੈ, ਕਿਉਂਕਿ ਅਰਿੰਡ ਵੀ ਨਿਮਰਤਾ ਧਾਰਨ ਕਰਦਾ ਹੈ ਔਰ ਚੰਦਨ ਦਾ ਰੂਪ ਹੋ ਜਾਂਦਾ ਹੈ। ਪਾਰ ਅਠਾਰਾਂ ਮੈਂ ਚੰਦਨ ਉੱਤਮ, ਚੰਦਨ ਨਿਕਟ ਸਭ ਚੰਦਨ ਹੋਈਆ। ਸਤਿਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਬਨਸਪਤੀ ਦੇ ਅਠਾਰਾਂ ਪਾਰਾਂ ਵਿੱਚ ਸਭ ਤੋਂ ਉੱਤਮ ਚੰਦਨ ਹੈ। ਚੰਦਨ ਦੇ ਸੰਗਤ ਕਰਕੇ ਅਰਿੰਡ ਵੀ ਉੱਤਮ ਬਣ ਜਾਂਦਾ ਹੈ। ਇਸ ਲਈ ਪ੍ਰਭੂ ਦਾ ਨਾਮ ਜਪ ਕੇ ਜੀਵ ਉੱਤਮ ਬਣ ਜਾਂਦਾ ਹੈ।
Madhou satsangat sarn tumhari।
ਹਮ ਔਗਣ ਤੁਮ ਉਪਕਾਰੀ। ਰਹਾਉ।
ਹੇ ਪ੍ਰਭੂ ਜੀ, ਸਤ ਸੰਗਤ ਜੋ ਹੈ ਆਪ ਦੀ ਸ਼ਰਨ ਵਿੱਚ ਹੈ। ਅਸੀਂ ਸੰਸਾਰੀ ਲੋਕ ਔਗਣਾਂ ਨਾਲ ਭਰੇ ਹੋਏ ਹਾਂ, ਪਰ ਆਪ ਉਪਕਾਰੀ ਹੋ, ਜੋ ਜੀਵਾਂ ਤੇ ਉਪਕਾਰ ਕਰਕੇ ਆਪਣੀ ਕਿਰਪਾ ਕਰਕੇ ਆਪਣੇ ਨਾਲ ਜੋੜਦੇ ਹੋ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗਤ ਮਿਲਾਤ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਜਿਨ੍ਹਾਂ ਜੀਵਾਂ ਤੇ ਪ੍ਰਭੂ ਦੀ ਕਿਰਪਾ ਹੋਵੇ ਉਹਨਾਂ ਨੂੰ ਹੀ ਸਤ ਸੰਗਤ ਪ੍ਰਾਪਤ ਹੁੰਦੀ ਹੈ, ਸਤ ਦੀ ਸੰਗਤ ਪ੍ਰਾਪਤ ਹੁੰਦੀ ਹੈ। ਇਸ ਲਈ ਪ੍ਰਭੂ ਜੀ ਆਪ ਉਪਕਾਰ ਕਰਨ ਵਾਲੇ ਹੋ, ਅਸੀਂ ਔਗਣਾਂ ਨਾਲ ਭਰੇ ਹਾਂ। ਆਪ ਨੇ ਸਾਡੇ ਤੇ ਕਿਰਪਾ ਕੀਤੀ, ਸਤ ਸੰਗਤ ਪ੍ਰਾਪਤ ਹੋਈ ਔਰ ਆਪ ਦੀ ਸੁਗੰਧੀ ਸਾਡੇ ਵਿੱਚ ਪ੍ਰਵੇਸ਼ ਕਰ ਗਈ।
ਤੁਮ ਮਕਤੂਲ ਸੁਪੇਦ ਸਪੀਅਲ ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਦਪ ਮਖੀਰਾ।
ਹੇ ਪ੍ਰਭੂ ਜੀ, ਆਪ ਇਸ ਸੰਸਾਰ ਵਿੱਚ ਮਹਾਨ ਹੋ। ਤੁਮ ਮਖਤੂਸ ਸਪੇਦ ਸਪਈਅਲ, ਆਪ ਚਿੱਟੇ ਪੀਲੇ ਰੇਸ਼ਮੀ ਦਸਾਲੇ ਹੋ। ਹਮ ਬਾਪਰੇ ਜਸ ਕੀਰਾ, ਅਸੀਂ ਸੰਸਾਰੀ ਲੋਕ ਔਗਣਾ ਕਰਕੇ ਕੀੜਿਆਂ ਵਾਂਗ ਨਿਕੰਮੇ ਹਾਂ, ਪਰ ਆਪ ਕਿਰਪਾ ਕਰੋ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਆਪ ਜੀ ਦੀ ਸੰਗਤ ਵਿੱਚ ਮਿਲ ਕੇ ਰਹੀਏ, ਮਹਾਨ ਬਣ ਜਾਈਏ। ਇਸ ਪ੍ਰਕਾਰ ਆਪ ਜੀ ਸੰਗਤ ਵਿੱਚ ਮਿਲ ਕੇ ਰਹੀਏ ਜਿਵੇਂ ਮਧੂ ਦੀਆਂ ਮੱਖੀਆਂ ਆਪਸ ਵਿੱਚ ਮਿਲ ਕੇ ਰਹਿੰਦੀਆਂ ਹਨ। ਮਧੂ ਦੀਆਂ ਮੱਖੀਆਂ ਫੁੱਲਾਂ ਤੇ ਬੈਠ ਕੇ ਰਸ ਇਕੱਠਾ ਕਰਦੀਆਂ ਹਨ, ਛੱਤੇ ਨਾਲ ਲਾਉਂਦੀਆਂ ਹਨ ਔਰ ਕੈਸਾ ਸ਼ਹਿਦ ਪੈਦਾ ਕਰਦੀਆਂ, ਅੰਮ੍ਰਿਤ ਪੈਦਾ ਕਰਦੀਆਂ, ਜਿਸ ਦੀ ਉਦਾਹਰਨ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦੀ। ਉਹਨਾਂ ਵਿੱਚ ਕਿੰਨੀ ਲਗਨ ਹੁੰਦੀ, ਹਾਕਮ ਮੱਖੀ ਦੀਆਂ ਪਾਬੰਦ ਹੁੰਦੀਆਂ, ਉਹਨਾਂ ਵਿੱਚ ਕਿੰਨੀ ਏਕਤਾ, ਸਮਾਨਤਾ, ਭਾਈਚਾਰਾ, ਅਨੁਸ਼ਾਸਨ ਹੁੰਦਾ। ਕੋਈ ਉਹਨਾਂ ਵੱਲ ਡਰ ਕੇ ਉਂਗਲੀ ਵੀ ਨਹੀਂ ਕਰਦਾ। ਉਹਨਾਂ ਵਿੱਚ ਕਿੰਨੀ ਲਗਨ ਹੁੰਦੀ ਹੈ।
ਕਿੰਨੀ ਏਕਤਾ ਹੁੰਦੀ ਹੈ ਔਰ ਕੈਸਾ ਸ਼ਹਿਦ ਪੈਦਾ ਕਰਦੀਆਂ, ਜਿਸ ਦੀ ਬਰਾਬਰ ਦੀ ਮਿਠਾਸ ਦੀ ਉਦਾਹਰਨ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦੀ। ਇਸ ਪ੍ਰਕਾਰ ਪ੍ਰਭੂ ਜੀ, ਅਸੀਂ ਆਪ ਜੀ ਦੀ ਸਤਸੰਗ ਵਿੱਚ, ਆਪ ਜੀ ਦੀ ਸੰਗਤ ਵਿੱਚ ਮਧੂ ਦੀਆਂ ਮੱਖੀਆਂ ਦੀ ਤਰ੍ਹਾਂ ਮਿਲ ਕੇ ਰਹੀਏ ਔਰ ਸਭ ਸੰਸਾਰੀ ਲੋਕਾਂ ਨੂੰ ਆਪਸ ਵਿੱਚ ਮਧੂ ਦੀਆਂ ਮੱਖੀਆਂ ਦੀ ਤਰ੍ਹਾਂ ਮਿਲ ਕੇ ਰਹਿਣਾ ਚਾਹੀਦਾ ਹੈ। ਉਸ ਵਿੱਚੋਂ ਐਸਾ ਪਿਆਰ ਰੂਪੀ ਸ਼ਹਿਦ ਪੈਦਾ ਹੋਵੇਗਾ ਜਿਸ ਦੀ ਉਦਾਹਰਨ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲੇਗੀ। ਪ੍ਰਭੂ ਜੀ, ਆਪ ਕਿਰਪਾ ਕਰੋ, ਅਸੀਂ ਆਪ ਦੀ ਸੰਗਤ ਵਿੱਚ ਮਧੂ ਦੀਆਂ ਮੱਖੀਆਂ ਦੀ ਤਰ੍ਹਾਂ ਮਿਲ ਕੇ ਰਹੀਏ ਜੀ। ਹਾਂਜੀ।
ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚੁਮਾਰਾ।
ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਉਸ ਜੀਵ ਦੀ ਜਾਤੀ ਸੁਭਾਅ ਵੀ ਨੀਵਾਂ ਹੈ, ਪਾਤੀ ਮੇਲ ਮਿਲਾਪ ਵੀ ਨੀਵਾਂ ਹੈ ਔਰ ਜਨਮ ਵੀ ਘਟੀਆ ਹੈ। ਜਿਸ ਜੀਵ ਨੇ ਮੂਲਕ ਜਨਮ ਪ੍ਰਾਪਤ ਕਰਕੇ ਜੋ ਸਰਬ ਵਿਖੇ ਰਮਿਆ ਹੋਇਆ ਪਾਰਬ੍ਰਹਮ ਪਰਮਾਤਮਾ ਪਾਤਸ਼ਾਹ ਹੈ, ਉਹਦਾ ਸਿਮਰਨ ਨਹੀਂ ਕੀਤਾ, ਉਹ ਜੀਵ ਦਾ ਮੂਲਕ ਜਨਮ ਵਿਅਰਥ ਚਲੇ ਜਾਂਦਾ ਹੈ। ਔਰ ਜੋ ਜੀਵ ਸਤ ਸੰਗਤ ਵਿੱਚ ਮਊ ਦੀਆਂ ਮੱਖੀਆਂ ਤਰ੍ਹਾਂ ਮਿਲ ਕੇ ਰਹਿੰਦਾ ਹੈ, ਉਸ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਜੈ ਗੁਰਦੇਵ।